ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਸਪੈਸ਼ਲ ਰਿਪੋਰਟ। ਕਲਕੱਤਾ ਵਿੱਚ ਡਾਕਟਰ ਮੋਮੀਤਾ ਦੇਵ ਨਾਥ ਨਾਲ ਹੋਈ ਘਿਨਾਉਣੀ, ਅਣਮਨੁੱਖੀ, ਘਿਨਾਉਣੇ ਤਸ਼ੱਦਦ ਦੇ ਖਿਲਾਫ ਅੱਜ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਰਜਿਸਟ੍ਰੇਸ਼ਨ 295 ਪੰਜਾਬ ਵੱਲੋਂ ਸਥਾਨਕ ਦਾਣਾ ਮੰਡੀ ਤੋਂ ਰੋਸ ਮਾਰਚ ਕੱਢਿਆ ਗਿਆ। ਐਡੀਸ਼ਨਲ ਡਿਪਟੀ ਕਮਿਸ਼ਨਰ ਸੁਖਪ੍ਰੀਤ ਸਿੰਘ ਨੂੰ ਪ੍ਰਧਾਨ ਮੰਤਰੀ, ਕੇਂਦਰੀ ਗ੍ਰਹਿ ਮੰਤਰੀ ਤੇ ਮੁੱਖ ਮੰਤਰੀ ਪੰਜਾਬ ਦੇ ਨਾਂ ਇੱਕ ਮੰਗ ਪੱਤਰ ਦੇ ਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਗਈ ਹੈ।
ਸਰਕਾਰਾਂ ਮੁਰਦਾਬਾਦ! ਭ੍ਰਿਸ਼ਟ ਸਰਕਾਰਾਂ ਮੁਰਦਾਬਾਦ! ਐਮਪੀਏਪੀ ਜਿੰਦਾਬਾਦ! ਹੁਣ ਮੈਂ ਬੇਨਤੀ ਕਰੂੰਗਾ ਬਲਾਕ ਮਲੇਰ
ਜਿਹੜਾ ਐਜੀਟੇਸ਼ਨ ਕਰ ਰਹੇ ਹੋ, ਇਹਦਾ ਕੀ ਮਕਸਦ?
ਪਿਛਲੇ ਦਿਨੀਂ ਜੋ ਕਲਕੱਤਾ ਦੇ ਵਿੱਚ ਡਾਕਟਰ ਮਮਤਾ ਦੇਵ ਦਾ ਜਿਹਦੇ ਨਾਲ ਘਟਨਾ ਵਾਪਰੀ ਆ, ਬੜੀ ਚਿੰਤਾ ਵਾਲਾ ਵਿਸ਼ਾ, ਕਿਉਂਕਿ ਇਹ ਪਹਿਲੀ ਤੇ ਲਾਸਟ ਘਟਨਾ ਨਹੀਂ ਹੈਗੀ। ਪਹਿਲਾਂ ਵੀ ਦੇਸ਼ ਦੇ ਵਿੱਚ ਇਦਾਂ ਦੀਆਂ ਘਟਨਾ ਵਾਪਰੀਆਂ। ਜਿਹੜੇ ਡਾਕਟਰ ਸਾਡੀ ਰੱਖਿਆ ਕਰਦੇ ਆ, ਜਿਨ੍ਹਾਂ ਨੇ ਕਰੋਨਾ ਦੌਰਾਨ ਆਪਣੀ ਜਾਨ ਤੇ ਖੇਡ ਕੇ ਸਾਡੇ ਲੋਕਾਂ ਨੂੰ ਬਚਾਇਆ, ਅੱਜ ਸਾਡੀ ਉਹ ਬੱਚੀ ਲਗਾਤਾਰ ਜਿਹੜੀ ਆਪਣੀ ਡਿਊਟੀ ਦੇ ਰਹੀ ਸੀ, ਡਿਊਟੀ ਦੌਰਾਨ ਉਹਦੇ ਨਾਲ ਇਹ ਘਟਨਾ ਵਾਪਰੀ ਆ, ਕਿਉਂਕਿ ਪਤਾ ਲੱਗਿਆ ਕਿ ਉੱਥੇ ਬੀਜੇਪੀ ਸਰਕਾਰ ਦੇ ਜਿਹੜੇ ਉਹਦੇ ਵਿੱਚ ਬੰਦੇ ਸ਼ਾਮਲ ਹੋਏ ਨੇਗੇ। ਸਾਡੇ ਜਿਹੜੇ ਕਾਨੂੰਨ ਬਣਦੇ ਆ, ਕਾਨੂੰਨ ਸਹੀ ਤਰ੍ਹਾਂ ਲਾਗੂ ਨਹੀਂ ਕੀਤੇ ਜਾ ਰਹੇ। ਲੋਕਾਂ ਨੂੰ ਕਾਨੂੰਨ ਦਾ ਖੌਫ ਨਹੀਂ ਹੈਗਾ, ਡਰ ਨਹੀਂ ਹੈਗਾ। ਅਸੀਂ ਆਪਣੇ ਬੱਚਿਆਂ ਨੂੰ ਜਦੋਂ ਵਿਦੇਸ਼ਾਂ ਵਿੱਚ ਭੇਜਦੇ ਆ, ਉੱਥੇ ਅਸੀਂ ਆਪਣੇ ਇਹ ਸੇਫ ਸਮਝਦੇ ਹਾਂ ਕਿ ਸਾਡੀ ਬੱਚੀ ਸੇਫ ਆ, ਪਰ ਜਿਹੜਾ ਸਾਡਾ ਦੇਸ਼ ਅੰਗਰੇਜ਼ਾਂ ਤੋਂ ਅਸੀਂ ਆਜ਼ਾਦ ਕਰਾਇਆ, ਭਗਤ ਸਿੰਘ ਉਹਨਾਂ ਨੇ 23-23 ਸਾਲ ਦੀ ਉਮਰ ਦੇ ਵਿੱਚ ਕੁਰਬਾਨੀਆਂ ਦਿੱਤੀਆਂ, ਊਧਮ ਸਿੰਘ ਸੁਨਾਮ ਹੋਣੀਂ ਫੋਰਨ ਕੰਟਰੀਆਂ ਦੇ ਵਿੱਚੋਂ ਵਾਪਸ ਮੁੜੇ, ਕਰਤਾਰ ਸਿੰਘ ਸਰਾਭੇ ਉਹਨਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ। ਉਹ ਇਹ ਨਹੀਂ ਸਮਝਦੇ ਸੀ ਕਿ ਸਾਡੇ ਦੇਸ਼ ਦੇ ਵਿੱਚ ਸਾਡੀਆਂ ਬੱਚੀਆਂ ਸੇਫ ਨਾ ਹੋਣ, ਇਹ ਕਾਨੂੰਨ ਹੋਣਗੇ। ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਸੀਗਾ ਕਿ ਸਾਡੇ ਬੱਚਿਆਂ ਲਈ ਐਦਾਂ ਦੇ ਕਾਨੂੰਨ ਹੋਣਗੇ, ਸਾਡੀਆਂ ਬੱਚੀਆਂ ਸੇਫ ਹੋਣਗੀਆਂ, ਪੰਜਾਬ ਦਾ ਜਿਹੜਾ ਅੰਨਦਾਤਾ ਕਿਸਾਨ ਆ, ਉਹਨਾਂ ਦੇ ਹੱਕ 'ਚ ਕਾਨੂੰਨ ਹੋਣਗੇ, ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਦੇ ਹੱਕ 'ਚ ਕਾਨੂੰਨ ਹੋਣਗੇ। ਪਰ ਸਿਸਟਮ 75 ਸਾਲ ਬੀਤ ਜਾਣ ਤੋਂ ਬਾਅਦ ਵੀ ਇਹੋ ਜਿਹਾ ਸਿਸਟਮ ਬਣਾਤਾ ਸਾਡਾ ਪੋਲੀਟੀਕਲ ਲੋਕਾਂ ਨੇ ਕਿ ਸਾਡੇ ਬੱਚੇ ਉਰੇ ਰਹਿਣ ਲਈ ਤਿਆਰ ਨਹੀਂ ਹੈਗੇ, ਸਰਕਾਰਾਂ ਤੋਂ ਵਿਸ਼ਵਾਸ ਉੱਠ ਗਿਆ। ਇਸ ਲਈ ਅਸੀਂ ਮੰਗ ਕਰਦੇ ਹਾਂ, ਜਿਹੜਾ ਅੱਜ ਦਾ ਸਾਡਾ ਰੋਸ ਮੁਜ਼ਾਹਰਾ ਮੈਡੀਕਲ ਪ੍ਰੈਕਟੀਸ਼ਨਰਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ 23 ਤਰੀਕ ਤੋਂ ਲੈ ਕੇ 31 ਅਗਸਤ ਤੱਕ ਇਹ ਮੁਜ਼ਾਹਰੇ ਕੀਤੇ ਜਾਣਗੇ, ਤਾਂ ਕਿ ਜਿਹੜੇ ਇਹਦੇ ਦੋਸ਼ੀ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਵੀ ਹੋਵੇ ਔਰ ਅੱਗੇ ਤੋਂ ਇਸ ਤਰ੍ਹਾਂ ਦਾ ਸਖਤ ਕਾਨੂੰਨ ਬਣੇ ਤਾਂ ਕਿ ਕੋਈ ਵੀ ਦੋਸ਼ੀ ਇਸ ਤਰ੍ਹਾਂ ਦੀ ਘਟਨਾ ਨਾ ਕਰੇ। ਅੱਜ ਦੇ ਧਰਨੇ ਦੇ ਵਿੱਚ ਸਾਡੇ ਸੂਬੇ ਦੇ ਪ੍ਰਧਾਨ ਡਾਕਟਰ ਕਾਲਕ ਸਾਹਿਬ ਪਹੁੰਚੇ ਆ, ਬਲਜਿੰਦਰ ਜੀ ਖੜੇ ਆ। ਪੂਰੇ ਹਿੰਦੁਸਤਾਨ ਦੇ ਵਿੱਚ ਇਸ ਘਟਨਾ ਤੋਂ ਬਾਅਦ ਰੋਸ ਮੁਜ਼ਾਹਰੇ ਕਰੇ ਜਾ ਰਹੇ ਨੇ, ਵੱਖ-ਵੱਖ ਜਗ੍ਹਾ ਤੇ ਮੰਗ ਪੱਤਰ ਦਿੱਤੇ ਜਾ ਰਹੇ ਨੇ। ਅੱਜ ਆਪਾਂ ਜ਼ਿਲ੍ਹਾ ਮਲੇਰਕੋਟਲਾ ਵੱਲੋਂ ਜੋ ਮੈਡੀਕਲ ਪ੍ਰੈਕਟੀਸ਼ਨਰ ਨੇ, ਉਹਨਾਂ ਵੱਲੋਂ ਡੀਸੀ ਮਲੇਰਕੋਟਲਾ ਨੂੰ ਮੰਗ ਪੱਤਰ ਦੇਣਾ।
ਆਪਾਂ ਲੋਕ ਜਦੋਂ ਘਟਨਾ ਵਾਪਰਦੀ ਆ, ਉਸ ਤੋਂ ਬਾਅਦ ਜਾਗਦੇ ਆ। ਪਹਿਲਾਂ ਦਿੱਲੀ ਦੇ ਵਿੱਚ ਐਸੇ ਤਰ੍ਹਾਂ ਘਟਨਾ ਵਾਪਰੀ, ਪੂਰਾ ਹਿੰਦੁਸਤਾਨ ਉੱਠਿਆ, ਰੌਲਾ।
ਨਾਰੀ ਸ਼ਕਤੀ ਜਿੰਦਾਬਾਦ! ਐਮਪੀਏਪੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਨਾਰੀ ਸ਼ਕਤੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਲਾਤਕਾਰੀਆਂ ਨੂੰ ਸਜ਼ਾ ਨਾ ਦੇਣ ਵਾਲੀਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ!
ਐਮਪੀਏਪੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਰਤ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭ੍ਰਿਸ਼ਟ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ!
ਮੈਨੂੰ ਸਨਾਈ ਦੇ ਵਿੱਚ, ਸਨਾਲਾ ਗਰਾਊਂਡ ਦੇ ਵਿੱਚ 30 ਸਾਲ ਹੋ ਗਏ ਪ੍ਰੈਕਟਿਸ ਕਰਦਿਆਂ ਨੂੰ। ਸਾਰਾ ਪਿੰਡ ਜਦੋਂ ਮੈਨੂੰ ਕੋਈ